ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ ਰਣਜੋਤ ਸਿੰਘ ਸੰਧੂ ਤੇ ਅੱਜ ਦਾ ਵਲੌਗ ਸਟਾਰਟ ਕਰ ਰਿਹਾ ਜੀ ਮੈਂ 1 ਵਜੇ। ਦੇਖੋ, ਤੇ ਬਾਹਰ ਬਹੁਤ ਜ਼ਿਆਦਾ ਮੀਂਹ ਆ ਰਿਹਾ ਗਾ ਤੇ ਠੀਕ ਆ, ਤੁਹਾਨੂੰ ਕੈਮਰੇ 'ਚ ਦਿਖਦਾ ਨਹੀਂ ਹੋਣਾ। ਤੇ ਬਾਹਰ ਬਹੁਤ ਜ਼ਿਆਦਾ ਮੀਂਹ ਆ ਚੁੱਕਿਆ ਹੈਗਾ। ਅੱਜ ਸਾਰਾ ਦਿਨ ਹੀ ਮੀਂਹ ਪਈ ਗਿਆ ਹੈਗਾ। ਤੇ ਆਪਾਂ ਤੁਹਾਨੂੰ ਤਾਂ ਬਾਹਰਲਾ ਮੌਸਮ ਦਿਖਾਉਣਾ ਹੈਗਾ। ਚਲੋ ਚੱਲਦੇ ਹਾਂ ਆਪਾਂ ਬਾਹਰ। ਅੱਛਾ ਛਤਰੀ। ਚਲੋ ਚੱਲਦੇ ਹਾਂ ਹੁਣ ਆਪਾਂ ਬਾਹਰ, ਬਾਹਰਲਾ ਮੌਸਮ ਦਿਖਾਉਣਾ ਤੁਹਾਨੂੰ ਮੈਂ। ਦੇਖੋ, ਮੀਂਹ ਆਈ ਜਾਂਦਾ ਹਜੇ ਵੀ ਤੇ ਮੌਸਮ ਪੂਰਾ ਠੰਡਾ ਠੰਡਾ ਹੋਇਆ ਪਿਆ ਹੁਣ ਤਾਂ। ਤੇ ਕੱਪੜੇ ਵੀ ਨਹੀਂ ਸੁੱਕ ਰਹੇ, ਕੱਪੜੇ ਵੀ ਇੱਥੇ ਰੱਖੋ, ਇੱਥੇ ਸੁਕਾਉਣੇ ਪੈ ਰਹੇ ਹੈਗੇ। ਦੇਖੋ, ਆਏ ਮੇਰੇ ਤਿੰਨੇ ਪਟਕੇ ਤੇ ਸਾਰਾ ਕੁਝ ਪਿਆ, ਦੇਖੋ ਸੂਟ ਵਗੈਰਾ ਤੇ ਇੱਥੇ ਕੁ ਰੱਖੀ ਜਾਂਦਾ। ਤੇ ਮੌਸਮ ਅੱਜ ਤਾਂ ਜਮਾਂ। ਤੇ ਬਰਨਾਲੇ ਦੀ ਨਿਊਜ਼ ਦੇਖਿਓ, ਆਪਣੇ ਸਾਡੇ ਬਰਨਾਲੇ 'ਚ ਤੇ ਬਹੁਤ ਜ਼ਿਆਦਾ ਮੀਂਹ ਆ ਪਿਆ, ਜਮਾਂ ਬਾੜ ਹੀ ਬਾੜ ਨਹੀਂ ਹੁੰਦੀਆਂ, ਉਵੇਂ ਹੋਇਆ ਪਿਆ ਗਾ। ਤੇ ਤੁਹਾਡੇ ਵੀ ਇੱਥੇ ਮੀਂਹ ਆ ਰਿਹਾ ਗਾ ਤਾਂ ਕਮੈਂਟ ਕਰਕੇ ਦੱਸਿਓ ਵੀ ਸਾਡੇ ਵੀ ਇੱਥੇ, ਸਾਡੇ ਤਾਂ ਇੱਥੇ ਬਹੁਤ ਮੀਂਹ ਆ ਰਿਹਾ ਯਾਰ। ਤੁਹਾਡੇ ਇੱਥੇ ਆ ਰਿਹਾ ਕਿ ਨਹੀਂ, ਤੇ ਸਾਨੂੰ ਕਮੈਂਟ ਕਰਕੇ ਦੱਸਿਓ। ਤੇ ਅੱਜ ਦਾ ਮੀਂਹ ਵਾਲਾ ਦਿਨ ਆ ਤੇ ਅੱਜ ਆਹ ਸ਼ੁਭ ਦਿਨ ਤੋਂ ਆਪਾਂ ਬਣਾਵਾਂਗੇ ਪਕੌੜੇ। ਤੇ ਚਲੋ ਕੋਠੇ ਚੱਲ ਕੇ ਦਿਖਾਉਣਾ ਤੁਹਾਨੂੰ ਮੈਂ ਕਿੰਨਾ ਕੁ ਮੀਂਹ ਆਇਆ। ਘਰ ਜਦੋਂ ਬੰਦ ਕਰਨੀ ਪਊਗੀ ਸਾਨੂੰ, ਜਦੋਂ ਇਹ ਬੰਦ ਕਰਤੀ ਤੁਹਾਨੂੰ ਉਦੋਂ ਮਿਲਦੇ ਹਾਂ। ਚਲੋ, ਆਹ ਦੇਖੋ, ਪੌੜੀਆਂ ਸਾਰੀਆਂ ਗਿੱਲੀਆਂ ਹੋਈਆਂ ਪਈਆਂ, ਕਿਉਂਕਿ ਆਹ ਦੇਖੋ, ਇੱਥੋਂ ਪਾਣੀ ਡਿੱਗੀ ਜਾਂਦਾ ਲੀਕ ਹੋ ਕੇ ਤੇ ਸਾਡਾ ਕਮਰਾ ਦਾ ਚੋਣ ਲੱਗ ਗਿਆ, ਉੱਤੋਂ ਪਾਣੀ ਆਉਣ ਲੱਗ ਗਿਆ ਲੈਂਟਰ ਚੋਂ ਨਿਕਲ ਕੇ। ਤੇ ਮੈਂ ਸੋਚ ਕੇ ਮੈਂ ਕਿਹਾ ਆਹ ਕੀ ਹੋ ਗਿਆ ਯਾਰ, ਇੰਨਾ ਪਾਣੀ ਹੋ ਗਿਆ। ਤੇ ਆਹ ਦੇਖੋ, ਸਵਿਮਿੰਗ ਪੂਲ ਬਣਿਆ ਪਿਆ ਇੱਥੇ। ਦੇਖੋ, ਮੀਂਹ ਆਈ ਜਾਂਦਾ ਗਾ ਅਜੇ ਵੀ, ਕਣੀਆਂ ਹਟਦੀਆਂ ਨਹੀਂ ਗੀਆਂ। ਉਹ ਹਵਾ ਬਹੁਤ ਤੇਜ਼ ਠੰਡੀ ਠੰਡੀ ਚੱਲਦੀ ਆ ਤੇ ਮਜ਼ਾ ਪੂਰਾ ਆ ਰਿਹਾ ਹੈ। ਦੇਖ ਸਕਦੇ ਹੋ ਤੁਸੀਂ, ਦੇਖੋ ਥੱਲੇ ਦਾ ਮੌਸਮ। ਉੱਤੇ ਉੱਡ ਗਈ ਸੀ ਛਤਰੀ, ਆ ਗਈ ਪਿੱਛੇ ਨੂੰ। ਦੇਖੋ, ਸਵਿਮਿੰਗ ਪੂਲ ਹੀ ਬਣਿਆ ਪਿਆ ਪੂਰਾ। ਦੇਖੋ, ਤੁਹਾਨੂੰ ਇਹ ਚੀਜ਼ ਦਿਖਾਵਾਂ, ਖੜ੍ਹ ਜਾਓ। ਦੇਖੋ, ਮੈਂ ਨਾਰਮਲੀ ਪੈਰ ਧਰਦਾ ਨਾ, ਆਏ ਪਾਣੀ ਉੱਡ ਕੇ ਜਾਂਦਾ। ਤੇ ਕੱਲ੍ਹ ਨਜਾਇਜ਼ ਨਜਾਇਜ਼, ਜਮਾ ਨਜਾਇਜ਼ ਪਾਣੀ। ਪੂਰਾ ਕੋਠਾ ਸਵਿਮਿੰਗ ਪੂਲ, ਪਤਾ ਕਿੱਥੋਂ ਤੱਕ? ਆਇਓ, ਉਹ ਟਾਇਰ ਨਹੀਂ ਪਿਆ ਉੱਥੋਂ ਤੇ ਉਹ ਮੰਜੇ ਤੱਕ। ਇੰਨੇ ਏਰੀਏ 'ਚ ਸਾਰਾ ਹੋਈ ਜਾਂਦਾ ਸੀਗਾ ਪਾਣੀ, ਥੱਲੇ ਤੱਕ ਚੋਣ ਲੱਗ ਗਿਆ ਸੀਗਾ। ਉਹ ਤਾਂ ਹੁਣ ਬਾਬੇ ਦੀ ਸ਼ੁਕਰ ਆ, ਬਾਬੇ ਨੇ ਸੈੱਟ ਕਰਤਾ ਗਾ। ਤੇ ਹੁਣ ਆਪਾਂ ਚੱਲਦੇ ਹਾਂ, ਚਲੋ ਥੱਲੇ। ਇਹਨੂੰ ਖੋਲਦੇ ਹਾਂ। ਤੇ ਗਾਇਸ, ਤੁਹਾਨੂੰ ਮਿਲਦੇ ਆ ਜਦ ਗੇਟ ਗੂਟ ਲਾਤਾ। ਪਹਿਲਾਂ ਇਹਨੂੰ ਇੱਥੇ ਰੱਖਣਾ ਪਊ। ਹਟ ਜਾਓ, ਪਹਿਲਾਂ ਇਹਨੂੰ ਬੰਦ ਕਰ ਲਈਏ ਆਪਾਂ, ਤੁਹਾਨੂੰ ਮਿਲਦੇ ਹਾਂ। ਤੇ ਹੁਣ ਆਪਾਂ ਚੱਲਦੇ ਹਾਂ, ਚਲੋ ਥੱਲੇ। ਹੁਣ ਮਾੜਾ ਜਿਹਾ ਰੱਖ ਲਿਆ ਆਪਾਂ। ਹਾਂਜੀ, ਕਿਵੇਂ ਹੋ?
ਵਧੀਆ।
ਮੈਂ ਥੱਲੇ ਫਿਰਦਾ ਗਾ ਉਹ। ਚਲੋ ਚੱਲਦੇ ਹਾਂ ਆਪਾਂ ਥੱਲੇ। ਚੱਕ ਕੇ ਛਤਰੀ, ਹੌਲੀ ਹੌਲੀ ਜਾਣਾ। ਚਲੋ ਆਹ ਦੇਖੋ, ਜਮਾ ਇੱਥੇ ਗਿੱਲਾ ਗਿੱਲਾ ਹੋਇਆ ਪਿਆ ਸਾਰੇ। ਤੇ ਤੁਹਾਡੇ ਏਰੀਏ 'ਚ ਕਿੰਨਾ ਕੁ ਮੀਂਹ ਆ, ਇਹ ਕਮੈਂਟ ਕਰਕੇ ਦੱਸਿਓ ਸਾਨੂੰ। ਤੇ ਹਟ ਜਾਓ। ਆਹ ਦੇਖੋ ਰਿਹਾ ਕਿਵੇਂ ਆ।